ਹਾਂਜੀ, ਕੀ ਹਾਲ ਚਾਲ ਆ ਮਿੱਤਰੋ, ਕਿਵੇਂ ਠੀਕ ਠਾਕ ਬਈ? ਅੱਜ ਆਇਆ ਮੰਡੀ ਮੁੱਲਾਂਪੁਰ, ਬੱਕਰੀਆਂ ਵਾਲੀ ਮੰਡੀ ਆ। ਦੇਖੋ ਸਾਹਨ ਘੁੰਮ ਕੇ ਦੇਖਦੇ ਆ। ਤੇ ਸਿੰਗੀ ਸੁੰਗੀ ਪੂਰੀ ਵਧੀਆ ਬੱਕਰੇ ਦੀ।
ਨਾ ਨਾ।
ਤੁਹਾਨੂੰ ਦਿਖਾਉਨੇ ਆ ਅੱਜ ਮਾਹੌਲ।
ਨਾ ਨਾ।
ਬਰਬਰੀ ਵੀ ਖੜੀਆਂ ਇੱਧਰ ਆ ਦੇਖੋ।
ਖੱਸੀ ਹੁੰਦਾ ਨਾ ਕਿਤੇ ਆ ਤਾਂ
ਹਾਂ, ਬਰਬਰੀ ਖੜੀਆਂ, ਮੁਰਗੀਆਂ ਵੀ ਆ ਜਾ ਕਾਸ਼ੀ, ਮੁਰਗੀਆਂ ਦੇਖੀਏ। ਮੁਰਗੀਆਂ ਦਾ ਦੇਖ ਲੈ ਪਤਾ, ਦੇਖੋ ਮੁਰਗੀਆਂ, ਸੀਲ
ਅਸੀਂ
ਮੁਰਗੇ ਆ। ਕੀ ਰੇਟ ਆ ਜੀ ਇਹਨਾਂ ਦਾ? ਹਾਂਜੀ,
1500।
ਕਿਹੜੀ ਆ 1500 ਵਾਲੀ? ਅੱਛਾ ਕਾਸ਼ੀ ਦੇਖ, ਆਹ ਦੇਖੋ ਜੀ ਬਰਬਰੀ ਬੱਕਰੀਆਂ ਆ, ਬੱਚੇ ਖੜੇ ਆ, ਆਹ ਦੇ ਬੱਚੇ ਵਿੱਚ ਆ, ਮੁਰਗੀਆਂ ਵੀ ਆ। ਦੇਖਦੇ ਆ ਮੁਰਗਾ, ਮੁਰਗਾ ਕਿੰਨੇ ਦਾ?
ਇਹਦਾ ਮੁਰਗਾ ਫੇਰ
3500 ਰੁਪਏ ਦਾ ਵੀਰੇ।
3500 ਮੰਗਦੇ ਆ ਜੀ ਮੁਰਗੇ ਦਾ। ਦੇਖੋ
ਮੁਰਗੇ ਕੀ ਜੜਾਤੀ ਨੇ ਮੁਰਗੀ ਨੂੰ ਨੱਖੀ ਨਾ ਲੱਗੀ ਨੇ।
ਮੁੱਲਾਂਪੁਰ ਬੱਕਰਾ ਮੰਡੀ, ਮੰਡੀ ਭਰ ਚੁੱਕੀ ਆ।
ਉਹ ਨਾ ਰੱਖ ਲਈ ਮੈਂ ਕੋਈ ਚਿੱਕੇ ਤੇ ਮਾਰੇ।
ਦੇਖਦੇ ਆ ਕੀ ਮਾਹੌਲ ਆ। ਹੋਰ ਬਾਈ ਜੀ ਕੀ ਹਾਲ ਚਾਲ ਆ? ਕਿੱਥੋਂ ਆਏ?
ਆ ਲੱਗ
ਅੱਛਾ, ਲੈ ਕੇ ਆਏ ਕੁਛ?
ਐ ਲਾ ਬੰਦ।
ਬਰਬਰੀ ਦੇ ਮੁਰਗੀਆਂ ਹੈ।
ਬੰਦੀ ਦੇ ਵਿੱਚ
ਕੀ ਰੇਟ ਆ ਮੁਰਗੀ ਦਾ?
ਮੁਰਗੀ ਦਾ 1000 1000 ਰੁਪਏ ਰੇਟ ਹੈ ਵਿੱਚ ਹੀ ਰੱਬਾ ਦੇ ਰੇੜੀ।
ਜਿਹੜਾ ਪੀਸ ਮਰਜ਼ੀ ਲੈ ਲਈ ਹੈ। ਆ ਪਰਲੀ ਨੂਰੀ ਆ।
ਹਾਂ, ਨੂਰੀ ਹੈ ਜੀ। ਇੱਕ ਠੀਕਰ ਹੈ ਜੀ, ਆਹ ਤਾਜ। ਇਹ ਹੈ ਸਾਹਿਬ।
ਅੱਛਾ, ਤਾਜ ਆ, ਇੱਕ ਨੂਰੀ, ਇੱਕ ਠੀਕਰ। ਕਾਸ਼ੀ 1000 ਰੁਪਈਆ ਮੰਗਦੇ ਆ।
ਇੱਕ ਦਾ
ਬਰਬਰੀ ਆ ਦੇ ਬੱਚੇ ਖੜੇ ਹਨਾ। ਇਹਨਾਂ ਨੇ ਮਾਂ ਕਿਹੜੀ ਇਹਨਾਂ ਦੀ? ਆਹ ਦੇਖੋ ਜੀ ਬਰਬਰੀ। ਤੇ ਬਾਕੀ ਦੇਖਦੇ ਆ, ਆਹ ਤੁਹਾਨੂੰ ਦਿਖਾਉਂਦੇ ਆ ਮਾਹੌਲ। ਇਧਰੋਂ ਸ਼ਿਕਾਰੀ ਕੁੱਤੇ ਵੀ ਆਏ ਆ, ਬੱਕਰੀਆਂ ਵੀ ਆ, ਬਹੁਤ ਡਬਲ ਡਬਲ ਬੱਕਰੇ ਖੜੇ ਆ।
ਯਾਰ ਮੋਣੀ ਮੁਰਗੋ
ਉਹ ਦੇਖੋ ਬੱਕਰਾ ਖੜਾ ਉਧਰ।
ਰੇੜੀ ਦਾ ਮੈਂ ਇੱਕ ਦਾ ਨਹੀਂ
ਤੇ ਦੇਖਦੇ ਆ ਕੀ ਬਣਦਾ। ਆਪਾਂ ਇੱਕ ਮੁਰਗੀ ਲੈਣੀ ਆ, ਜੇ ਨੂਰੀ ਮਿਲ ਗਈ ਨੂਰੀ ਲਵਾਂਗੇ, ਜੇ ਤਾਜ ਮਿਲ ਗਈ ਤਾਜ। ਆਹ ਖੜੇ ਆ ਬੱਕਰੇ ਬੱਕਰੀਆਂ।
ਨਹੀਂ ਵੀਰੋ।
ਆਹ ਦੇਖੋ ਬੱਕਰਾ ਕਿੱਡਾ ਡਬਲ, ਉਹ ਦੇ ਖੜਾ ਨਾਲ ਬੱਕਰਾ।
ਕਾਸ਼ੀ ਆਇਆ ਕੋਈ ਪਸੰਦ ਨਾਗ? ਆਹ ਦੇਖੋ ਜੀ।
ਇਹ ਮੁੱਲ ਚੀਜ਼ ਦਾ ਮੰਗਦੇ ਆ ਜੀ।
ਬਾਪੂ ਤੇਰੇ ਆ ਇਹ? ਕੀ ਰੇਟ ਆ?
ਰੇਟ ਆ 3000 ਰੁਪਈਆ ਇੱਕ ਦਾ।
ਇਹ ਮੁਰਗੀਆਂ ਏ?
ਮੁਰਗੀ ਦਾ 2500।
ਮੁਰਗਾ ਪਰਲਾ ਮੂਹਰਲਾ ਚੀਨਾ ਹੈ ਕਿ ਦੋਨੇ ਹੀ ਮੁਰਗੇ ਮੂਹਰਲੇ?
ਦੋਨੇ ਮੁਰਗੇ ਸਲੇਟੀ ਚੀਨੀ।
ਅੱਛਾ, ਆਹ ਮੁਰਗੀ ਆ ਮਗਰਲੀ ਹੈ।
ਹੈ ਤਿੰਨੋਂ ਦੇ ਆ ਜਾ ਫਿਰ।
ਆਹ ਦੇਖੋ ਜੀ, ਸੌਦਾ ਹੋਣ ਲੱਗਿਆ ਬਾਈ, ਤਿੰਨਾਂ ਦਾ ਹੀ ਲੈਣ ਲੱਗਿਆ ਮੁੱਲ।
8000 ਦੇ ਮੁਰਗੇ ਆ ਬਾਈ, ਉਹ ਨਹੀਂ ਹੈਗਾ, ਉਹ ਲੰਗ ਫੰਦ ਨਹੀਂ ਹੈ ਆ ਡਾਂਗਾਂ ਵਰਗੀਆਂ।
8000 ਮੰਗਿਆ ਬਾਪੂ, 8000 ਮੰਗਿਆ ਤਿੰਨਾਂ ਦਾ।
ਪਾਕਿਸਤਾਨ ਵਾਲੀ ਨਸਲ ਹੈ ਹੁਣ, ਇਹ ਨਹੀਂ ਹੈਗੀਆਂ ਵੀ ਇੱਧਰਲੀ ਹੈ ਇਹ। ਡਾਂਗਾਂ ਵਰਗੀਆਂ ਲੱਤਾਂ ਡਾਂਗਾਂ ਵਰਗੀਆਂ ਨੇ।
ਨਹੀਂ, ਨਸਲ ਦਾ ਪਾਕਿਸਤਾਨ ਵੀ ਆਪਣਾ ਹੀ ਆ ਪੰਜਾਬ।
ਹੁਣ ਉਹ ਵੱਡਾ ਵੀ, ਉਹ ਵੱਡਾ ਮੁਰਗਾ ਵੀ ਖੜਾ ਵਾ। ਹੁਣ ਵੀ ਨਹੀਂ ਉਹਦੀ ਲੱਤ ਇਹਦੇ ਬਰਾਬਰ ਆਈ।
ਮੁਰਗੀ ਆਪਾਂ ਨੂੰ ਦੇਣੀ ਨਹੀਂ ਯਾਰ।
ਉਹ ਖੜਾ ਵਾ।
ਇਹ ਤਾਂ ਪੱਠੇ ਆ ਹਜੇ ਹਨਾ।
ਇਹ ਹੈਗੇ ਆ 6-6 ਮਹੀਨੇ ਦੇ ਹੋ ਗਏ ਹੋਣੇ ਆ।
ਆਪਾਂ ਦੇਣੀ ਨਹੀਂ ਯਾਰ ਇਹ।
ਹੁਣ ਊਂ ਹੀ ਪੈਸੇ ਦੇ ਦੇ।
ਉਹ ਫਿਰ ਆਪਾਂ ਨੂੰ
ਆਹ ਦੇਖੋ ਜੀ, ਗਰਮੀ ਨਾਲ ਪੰਛੀਆਂ ਦਾ ਬੁਰਾ ਹਾਲ ਆ। ਤੇ
ਕਿੰਨੇ ਆ ਯਾਰ, ਤੂੰ ਸਹੀ ਦੱਸ।
ਕਾਸ਼ੀ ਬਣਦਾ ਕੋਈ ਸੌਦਾ?
ਦੇ ਲਾ ਤੂੰ, ਯਕੀਨ ਨਹੀਂ ਹੁੰਦਾ।
ਜਾਇਜ਼ ਜਾਇਜ਼ ਦੱਸ।
ਦੇਖ ਜੇ ਕੋਈ ਬਣਦਾ ਤਾਂ ਰੇਟ।
ਹੈ ਮਾਰੇਗਾ ਦੇਖਵਾ ਦਾ ਵੀ ਹੁੰਦਾ।
ਨਹੀਂ।
ਮੈਂ ਉੱਥੇ ਤਰਾ ਸੀ
ਪਹਿਲਾਂ ਕਹਿੰਦੇ ਆ ਲੈ 50,000 ਰੱਖ
ਆਹਾ ਤਾਜ
ਮਨ ਪੰਦਰ ਨਹੀਂ ਆਂਦਾ।
ਕੀ ਮੰਗਦਾ?
50।
ਪੁੱਛ ਲੈ ਕੀ ਮੰਗਦਾ। ਕੀ ਮੰਗਦਾ ਬਾਈ ਮੁਰਗੀ ਦਾ ਇਹਦਾ?
ਮੁਰਗੀ ਦਾ ਸੁਣ ਅੱਗੇ ਕੇ।
2500, 2500।
ਉਹ ਕਿਵੇਂ ਆ ਬਾਬਾ?
2500 ਮੰਗਦਾ ਜੀ ਮੁਰਗੀ ਦਾ।
ਓਏ ਹੋਏ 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 ਹੋਏ, ਹੋਰ ਠੀਕ ਠਾਕ ਹੈ?
ਓਏ ਹੋਏ ਹੋਏ ਹੋਏ, ਵਧੀਆ।
ਚਾਹ ਬਣਾਓ। ਹੋਰ ਠੀਕ ਠਾਕ? ਠੰਡਾ ਠੰਡਾ ਲੈਂਦਾ ਕੋਈ?
ਨਾ ਨਾ ਨਾ
ਨਾ ਕਾਸ਼ੀ ਦਾ ਲਿਆਜੀ ਮਿਲ ਗਿਆ।
ਹਾਂ,
ਨਾ, ਦੇਣੀ ਨਹੀਂ ਯਾਰ।
ਉਹ ਲੈਂਦੇ ਕੁਝ? ਹਾਂ, ਲੈਂਦਾ ਕੁਝ?
ਇਹ ਆ ਪੱਕੀ ਲੈ ਜਾਂਦੀ ਆ।
ਕੋਈ
ਚਲ ਆ ਦੇਖਦੇ ਆਂ ਗਾਹਾਂ ਮੇਲਾ ਘੁੰਮ ਕੇ ਫਿਰ ਦੇਖਦੇ ਆਂ। ਆ ਜਾ ਆ ਜਾ। ਪੈਸੇ ਬਾਹਲੇ ਮੰਗ ਕੇ ਬਹਿ ਗਿਆ ਉਹ,
ਹਜ਼ਾਰ ਨੂੰ ਦੀ ਦੇ ਭਈਆ।
ਪੈਸੇ ਬਾਹਲੇ ਮੰਗ ਕੇ ਬਹਿ ਗਿਆ ਕਾਸ਼ੀ। ਆਹ ਦੇਖੋ ਮਾਲ ਇੱਧਰ,
ਦੇਖਿਆ ਵਾ।
ਆਹ ਦੇਖ ਬੱਕਰਾ ਇੱਧਰ ਕਾਸ਼ੀ ਕਿਹੜਾ ਹੈ ਬਈ, ਉਹ ਦੇਖ ਖੜਾ ਦੇਖ ਪੂਰਾ।
ਉਹ ਤਾਂ ਹੋਇਆ ਬੱਕਰਾ, ਉਹ ਵਧੀਆ ਸੀ ਤੇ ਉਹ ਖੱਸੀ ਨਹੀਂ ਹੈਗਾ ਨਾ, ਖੱਸੀ ਨਹੀਂ ਹੈਗਾ।
ਆਹਾ ਇਹਦੇ ਉਹ ਦੇਖ ਕਿਵੇਂ ਆ ਹਨਾ, ਇਹਦੇ
ਆ ਕੁੱਤਾ ਹੀ ਵਿੱਚੋਂ ਨਾ ਜਾਈ।
ਸ਼ਿਕਾਰੀ ਆ ਕੁੱਤਾ ਹਨਾ।
ਸ਼ਿਕਾਰ ਸ਼ਿਕਾਰ।
ਇਹ ਵੀ ਆ ਵਿਕਰੀ ਆ ਬਾਬੇ ਸ਼ਿਕਾਰੀ ਕੁੱਤਾ ਵੀ। ਉਹ ਦੇਖੋ ਬੱਕਰਾ ਕਿੱਡਾ ਡਾ ਵਾਲਾ, ਸਿੰਗੀ ਸੁੰਗੀ ਬੱਕਰੇ ਦੀ ਕਿੱਡੀ ਹਨਾ, ਟੌਪ ਦੀ ਆ ਇਹਦੀ।
ਉਹ ਕਾਲਾ ਕਾਲਾ ਬੜਾ।
ਹੂੰ।
ਰਾਜੂ ਨਹੀਂ ਆਇਆ? ਰਾਜੂ ਮੰਡੀ ਤੇ ਅੱਜ ਦਿੜਬੇ ਵਾਲਾ ਰਾਜੂ ਨਹੀਂ ਆਇਆ?
ਨਾ ਆਏ ਨੀ। ਇਹ ਤੇ ਇੱਥੇ ਛਪਾਰੀ।
સફર उसको સારો છે, उसको સારો છે,
ਕੁੱਤਾ।
ਹੂੰ ਹੂੰ।
उसको સારો છે. કોણ કરી દી?
ਗਾਲੋੜੋਂ ਪਲ ਕੀ ਅਬ।
આ ખેલી ભાઈ.
ਕਾਸ਼ੀ ਨੂੰ ਹੁੱਕਾ ਲੱਭ ਗਿਆ। ਲੈ ਵੀ। ਨਹੀਂ ਨਹੀਂ, ਮੈਂ ਤਾਂ ਕੀ ਬਹਿਣਾ, ਤੂੰ ਪੀ ਹੁੱਕਾ, ਤੂੰ ਪੀ ਲਾ। ਆਹ ਦੇਖੋ ਬੱਕਰਾ ਮਿੱਤਰੋ,
ਆਈਫੋਨ ਮਾਰ ਮਣੇ ਕਰਨਾ ਛੋੜੋ ਪਾਉ।
ਦੇਖੋ ਮੰਡੀ ਦਾ ਮਾਹੌਲ ਦੇਖੋ, ਮੰਡੀ ਭਖ ਚੁੱਕੀ ਆ ਪੂਰੀ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਫੇਰ, ਚੱਲੀ ਜਾਂਦਾ ਵਿੱਚ। ਇੱਧਰ ਵੀ ਹੈਗੇ ਆ ਮੁਰਗੇ, ਇੱਧਰ ਦੇਖਦੇ ਆ ਜੇ ਬਣ ਗਿਆ ਸੌਦਾ ਤਾਂ ਆਪਣਾ। ਇੱਥੇ ਦੇਖ ਕਾਸ਼ੀ, ਜੇ ਕੋਈ ਮੁਰਗੇ ਦਾ ਸੌਦਾ ਬਣਦਾ ਆਪਣਾ। ਆਹ ਤਾਂ ਕੜਕਨਾਥ ਲੱਗਦੇ ਆ। ਆਹ ਆਂਡਿਆਂ ਤੇ ਬੈਠੀ ਆ।
ਆਂਡੇ ਤੇ ਬੈਠੀ, ਉਹ ਵੀ ਉੱਪਰ ਵੀ ਆਂਡੇ ਤੇ ਬੈਠੀ ਹੋਈ ਆ ਸੀਲ।
ਆਹ ਇੱਧਰਲੇ ਪਾਸੇ ਹੈ।
ਕੀ ਮੰਗਦਾ ਮੁੰਡੇ ਕੋਲ?
ਆ ਬੱਚੇ ਨਾਲ ਆ, ਮੁਰਗੀ ਸੀਲ।
ਕੀ ਰੇਟ ਆ ਬਾਈ ਜੀ?
ਤਿੰਨ ਬੱਚੇ ਆ, ਮੁਰਗੀ ਆ।
ਰੇਟ ਹੈ 3500 ਮੰਗਿਆ ਜੀ ਆ ਮੁਰਗੀ ਦਾ।
3500 ਰੁਪਏ।
ਦੇਖੋ ਨਾਲ ਤਿੰਨ ਬੱਚੇ ਆ।
ਮੁਰਗੀ ਘੈਂਟ ਆ, ਦੇਖੋ ਯਾਰ। ਆ ਖੋਲੋ, ਖੋਲ ਕੇ ਦੇਖੋ, ਪਤਾ ਲੱਗੂਗਾ।
ਉਹਦਾ ਕੀ ਮੰਗਦਾ? 2000। ਤੂੰ ਵੇਲਾ ਸਾਲਾ ਲੋੜੂ ਹੋਵੇ ਉਹ ਥੱਲੇ ਵਾਲਾ।
ਉਹਨੂੰ ਦੱਸਿਆ, ਉਹਨੂੰ ਪਤਾ। ਉਹ ਜ਼ਿਆਦਾ ਮੇਰੇ ਕੋਲ ਹੀ ਘੁੰਮੀ ਜਾਂਦਾ।
ਕੋਲੇ ਸੀ ਮੈਂ ਕਦੋਂ ਦਾ ਅੰਕਲ ਕੋਲੇ ਸੀ।
ਆਪਾਂ ਲੈਣੀ ਇੱਕ ਮੁਰਗੀ, ਜਾਂ ਤਾਂ ਲਵਾਂਗੇ ਨੂਰੀ ਤੇ ਜਾਂ ਮੁਰਗਾ ਨੂਰੀ।
ਕੱਦ ਹੀ ਆ, ਸਵੇਰ ਦਾ ਹੀ ਆ।
ਆਹ ਕੜਕਨਾਥ ਆ ਬਾਈ, ਤਿੰਨੇ ਹੀ ਹਨਾ?
ਇਹ ਕੜਕਨਾਥ ਆ। ਹਾਂ, ਚਾਰ ਹੈ।
ਚਾਰ।
ਦੋ ਮੁਰਗੇ, ਦੋ ਮੁਰਗੇ ਆ।
ਇਹਦਾ ਕੀ ਰੇਟ ਆ ਕੜਕਨਾਥ ਦਾ?
2500 ਦੀ ਜੋੜੀ ਹੈ, ਜੇ ਚਾਰ ਲਵਾਂਗੇ 1000 1000 ਰੁਪਏ ਲਾ ਦੂੰਗਾ।
4000 ਦੇ ਜਾਣੀ।
ਚਾਰੋਂ ਦੇ ਦੂੰਗਾ, ਚਾਰੋਂ। ਵੈਸੇ 2500 ਦੀ ਜੋੜੀ ਹੈ। ਮੁਰਗਾ ਮੁਰਗੀ।
ਲੈ ਵੀ 2500 ਦੀ ਜੋੜੀ ਬਾਈ ਲਾਉਂਦਾ ਤੇ 1000 1000 ਦਾ ਇਹ ਕਹਿੰਦਾ ਚਾਰੇ ਲੈਨੇ ਆ ਤੇ 1000 1000 ਦਾ।
ਕੜਕਨਾਥ।
ਆਹ ਦੇਸੀ ਆ ਨਾ ਤਾਂ।
ਇਹ ਦੇਸੀ ਹੈ।
ਇਹਨਾਂ ਦਾ ਕੀ ਰੇਟ ਆ?
ਇਹ ਚਾਰੋਂ 2500 ਰੁਪਏ।
ਚਾਰੇ 2500 ਦੇ।
ਹਾਂ।
ਜਾਣੀ ਮੰਨ ਲਓ 600 ਦਾ ਪੈ ਗਿਆ ਇੱਕ।
ਹਾਂ।
ਲੈ ਵੀ ਮਿੱਤਰੋ, ਮੰਡੀ ਦਾ ਮਾਹੌਲ ਤੁਹਾਨੂੰ ਦਿਖਾਤਾ। ਤੇ ਆਂਡੇ ਦਿੰਦੀਆਂ ਇਹ?
ਆਂਡੇ ਦਿੰਦੀ ਹੈ ਰੋਜ਼, ਇੱਕ ਮੁਰਗੀ ਕੋਈ ਨਾ ਕੋਈ ਦਿੰਦੀ ਹੈ ਰੋਜ਼। ਕਦੇ ਆ ਨਹੀਂ ਦੇਤਾ, ਕਦੇ ਹੁਣ ਦੇਤਾ।
ਮੰਡੀ ਦਾ ਮਾਹੌਲ ਦੇਖੋ, ਰੇਟ ਮੰਡੀ ਦਾ ਬਾਈ। ਕੋਈ ਨਾ, ਇੱਥੇ ਹੀ ਆ ਹਜੇ, ਘੁੰਮ ਕੇ ਦੇਖ ਲਈਏ ਮੰਡੀ, ਫਿਰ ਲਵਾਂਗੇ।
ਮਸ਼ੀਨ ਲੈਣੀ ਹੈ ਬੱਚੇ ਕੱਢਣ ਦੀ, ਉਹ ਵੀ ਹੈਗੀ।
ਆਹੋ, ਆਹ ਵੀ ਹੈਗੀ ਮਸ਼ੀਨ ਤਾਂ ਮੈਨੂੰ ਪਤਾ। ਆਹ ਮਸ਼ੀਨ ਪਈ ਆ ਬਾਈ ਬੱਚੇ ਕਢਾਉਣ ਵਾਲੀ, ਦੇਖ ਲਓ। ਮਤਲਬ ਉਹ ਬਣਾਈ ਵੀ ਆ, ਮਤਲਬ ਹੀਟ ਦਿੱਤੀ ਹੋਈ ਆ ਹਨਾ, ਬਲਬ ਲਾ ਕੇ
ਹਾਂ। ਹਾਂ।
ਟੈਂਪਰੇਚਰ ਮੇਨਟੇਨ ਕਰਨ ਵਾਸਤੇ।
ਹਾਂ ਹਾਂ ਹਾਂ, ਟੈਂਪਰੇਚਰ ਮੇਨਟੇਨ ਕਰਨਾ।
ਹਾਂ, ਆਹ ਦੇਖੋ ਬੱਕਰਾ ਇੱਧਰ।
ਤੇ ਅੰਕਲ ਦੇ ਕਬੂਤਰ ਵੀ ਰੱਖਿਆ ਨਾ।
ਕਬੂਤਰ ਹੈਗੇ ਆਪਣੇ ਕੋਲ।
ਮਨਪਿੰਦਰ ਬਾਈ ਨੂੰ ਜਾਣਦਾ ਲੈਂਪਰ ਵਾਲੇ ਨੂੰ?
ਹਾਂ।
ਗਗਨ ਦਾ ਡੈਡੀ ਵੀ ਜਾਣਦਾ ਅੰਕਲ।
ਆਹ ਦੇਖੋ ਬੱਕਰੇ ਦੀ ਸਿੰਗੀ ਸੁੰਗੀ ਦੇਖੋ ਕਿੱਡੇ ਟੌਪ ਦੀ ਆ।
ਦਾਣਿਆਂ ਦੂਣਿਆਂ ਤੇ ਮਾਰ ਖਾਂਦਾ ਪਿਆ।
ਬੱਕਰੀ ਆ ਇਹ, ਮੈਨੂੰ ਲੱਗਦੀ ਬੱਕਰੀ ਆ। ਹਾਂ, ਕਾਠ ਬਹੁਤ ਆ ਬੱਕਰੀ ਦਾ। ਤੇ ਆਹ ਕੀ ਰੇਟ ਆ ਜੀ ਮੁਰਗੇ ਦਾ?
2500।
ਕੱਲੇ ਦਾ ਤੇ ਮੁਰਗੀ ਨਾਲ?
ਮੁਰਗੀ 1500।
ਆਹ ਦੇਖੋ ਜੀ, 2500 ਮੁਰਗੇ ਦਾ ਮੰਗਿਆ ਤੇ 1500 ਮੁਰਗੀ ਦਾ ਰੇਟ। ਮੰਡੀ ਦਾ ਰੇਟ ਤੁਹਾਨੂੰ ਦੱਸਤਾ। ਤੇ ਜੇ ਦੋਨੇ ਬਾਈ ਲੈਣੇ ਹੁਣ?
ਦੋਨੇ।
ਆ ਬੱਕਰੀਆਂ ਵੀ ਆਪਣੀਆਂ ਹੀ ਆ। ਚਲੋ ਮੇਲਾ ਘੁੰਮ ਫਿਰ ਕੇ ਦੇਖਦੇ ਆਂ ਬਾਈ ਤੇ ਲੈ ਕੇ ਚੱਲਾਂਗੇ ਜਾਂਦੇ ਹੋਏ।
ਕੋਈ ਨਾ, ਕੋਈ ਨਾ।
ਕਿੱਧਰ ਗਿਆ ਮੇਰਾ ਆੜੀ ਕਾਸ਼ੀ? ਉਹ ਫਿਰਦਾ।
ਹੋਰ ਜੀ ਗਿਆਨੀ ਜੀ,
ਸਤਿ ਸ੍ਰੀ ਅਕਾਲ ਬਾਬੇ, ਕੀ ਹਾਲ ਚਾਲ ਆ?
ਭਾਈ ਪਾਣੀ ਪਈ ਯਾਰ।
ਆ ਬਾਈ ਪਾਣੀ ਦੀ ਸੇਵਾ, ਬਾਈ ਬਾਜੀਆਂ ਤੇ ਵੀ ਸੇਵਾ ਕਰਦੇ ਆ। ਹਾਂ ਦੇ ਹੋਰ ਕੀ ਆ? ਕਿਹੜਾ ਪਿੰਡ ਆ ਬਾਈ ਦਾ? ਭੰਮੀਪੁਰਾ। ਹਾਂ, ਮੈਂ ਅੱਗੇ ਕਹੀ ਨਾ ਕ੍ਰਾਂਤੀ, ਉਹ ਖਾੜੇ ਦੇ ਪਿੰਡ ਦਾ ਦੂਜੇ ਦੇ, ਫੌਜੀ ਭੰਮੀਪੁਰੇ ਵਾਲੇ ਦੇ।
ਟੂਰਨਾਮੈਂਟ ਤੇ ਵੀ ਜਾਂਦੇ ਆ, ਸਾਰੇ ਪਾਸੇ।
ਧੰਨਵਾਦ ਵੀਰੇ ਬਹੁਤ ਬਹੁਤ ਯਾਰ। ਦੇਖ ਲਓ ਮਿੱਤਰੋ ਮੰਡੀ ਦਾ ਮਾਹੌਲ, ਅੱਗ ਲੱਗਦੇ ਆ ਰੇਟਾਂ ਨੂੰ, ਕੋਈ ਚੀਜ਼ ਨਹੀਂ ਸਸਤੀ। ਆਹ ਇੱਕ ਸ਼ਿਕਾਰੀ ਕੁੱਤੀ ਆ, ਇਹ ਪਤਾ ਨਹੀਂ ਬਾਈ ਉਵੇਂ ਲਿਆਇਆ ਕਿ ਵੇਚਣ ਵਾਸਤੇ ਲਿਆਇਆ, ਇਹਦੇ ਬਾਰੇ ਹਜੇ ਪਤਾ ਨਹੀਂ। ਆਹ ਦੇਖੋ ਬੋਕ। ਚਿੱਟੀ ਅੱਖ ਆ, ਬਰੀਡਰ ਆ।